ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੇਲ ਰਿਹਾ ਔਰ ਇਸੀ ਮਾਰ ਨੂੰ ਵੇਖਦੇ ਹੋਏ ਜਿਹੜੀ ਰਾਹਤ ਸਮੱਗਰੀ ਹੈ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਉਣ ਦਾ ਸਿਲਸਿਲਾ ਸਰਕਾਰ ਦੀ ਤਰਫੋਂ ਲਗਾਤਾਰ ਜਾਰੀ ਹੈ। ਸਰਕਾਰ ਦੇ ਮੰਤਰੀਆਂ ਦੀ ਗੱਲ ਕਰੀਏ, ਖੁਦ ਮੁੱਖ ਮੰਤਰੀ ਦੀ ਗੱਲ ਕਰੀਏ ਜਾਂ ਫਿਰ ਵਿਧਾਇਕਾਂ ਦੀ ਗੱਲ ਕਰੀਏ, ਹਰ ਕੋਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਤਤਪਰ ਨਜ਼ਰ ਆ ਰਿਹਾ। ਔਰ ਅੱਜ ਅਸੀਂ Mohali ਦੇ ਵਿੱਚ ਮੌਜੂਦ ਹਾਂ। ਮਿਲਕ ਫੈਡ ਦੀ ਤਰਫੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਕਿ ਇੱਥੇ ਜਿਹੜੇ ਰਾਹਤ ਸਮੱਗਰੀ ਹੈ, ਇੱਥੋਂ ਟਰੱਕ ਭਰ ਕੇ ਭੇਜੇ ਜਾ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਸਮੱਗਰੀ ਵੀ ਵਿਖਾ ਦਿੰਨੇ ਆ, ਕਿਉਂਕਿ ਇਸ ਵੇਲੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਰਾਸ਼ਨ ਦੀ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ। ਰਾਸ਼ਨ ਦੇ ਵਿੱਚ ਜਿਸ ਢੰਗ ਦੇ ਨਾਲ ਅਸੀਂ ਚੌਲ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ, ਚਾਹ ਪੱਤੀ, ਚੀਨੀ, ਆਟੇ ਦੀ ਗੱਲ ਕਰੀਏ, ਬ੍ਰੈਡ ਦੀ ਗੱਲ ਕਰੀਏ, ਬਿਸਕਟ ਦੇ ਪੈਕਟਾਂ ਦੀ ਗੱਲ ਕਰੀਏ, ਸੁੱਕਾ ਰਾਸ਼ਨ ਜਿਹੜਾ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਹਰ ਸੰਭਵ ਮਦਦ ਹੋ ਸਕੇ। ਨਰਿੰਦਰ ਸਿੰਘ ਸ਼ੇਰਗਿੱਲ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ। ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇ ਨਾਲ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਨ ਲਈ ਤਿਆਰ ਹੋਏ ਹੋ ਔਰ ਕਿੰਨੇ ਟਰੱਕ ਕਿਸ ਕਿਸ ਇਲਾਕੇ ਦੇ ਵਿੱਚ ਭੇਜੇ ਜਾ ਰਹੇ ਨੇ?
ਦੇਖੋ ਜੀ, ਪੰਜਾਬ ਤੇ ਹਮੇਸ਼ਾ ਹੜ੍ਹਾਂ ਦੀ ਮਾਰ ਪੈਂਦੀ ਰਹੀ ਹੈ। ਪਿਛਲੇ ਜਦੋਂ ਤੋਂ ਸਾਡਾ ਮਿਲਕ ਫੈਡ ਅਦਾਰਾ ਬਣਿਆ ਉਦੋਂ ਤੋਂ ਹੀ, ਕਿਉਂਕਿ ਸਾਡਾ ਅਦਾਰਾ ਜਿਹੜਾ ਕਿਸਾਨੀ ਨਾਲ ਸੰਬੰਧਿਤ ਅਦਾਰਾ, ਇਸ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਹੜ੍ਹਾਂ ਦੀ ਮਾਰ ਉਹਦੇ ਪ੍ਰਭਾਵਿਤ ਵੀ ਕਿਸਾਨ ਹੀ ਹੁੰਦੇ ਨੇ ਜਾਂ ਸਾਡੇ ਮਜ਼ਦੂਰ ਵੀਰ। ਤੇ ਉਸੇ ਲੜੀ ਦੇ ਤਹਿਤ ਅਸੀਂ ਅੱਜ 700 ਕਿੱਟ ਆ ਜਿਹੜੀ 700 ਪਰਿਵਾਰਾਂ ਲਈ ਅਸੀਂ ਰਾਸ਼ਨ ਤਿਆਰ ਕੀਤਾ ਤੇ ਉਹਦੇ ਦੋ ਟਰੱਕ ਅਸੀਂ ਅੱਜ ਰਵਾਨਾ ਕਰਨੇ ਨੇ, ਕਰ ਵੀ ਚੁੱਕੇ ਹਾਂ ਤੇ ਹੋਰ ਵੀ ਸਮਾਨ ਜਾਣਾ। ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਵੇਂ ਤੁਸੀਂ ਕੱਲ੍ਹ ਵੇਖਿਆ ਹੀ ਹੈ ਵੀ ਉਹਨਾਂ ਨੇ ਉੱਥੇ ਆਪਣਾ ਹੈਲੀਕਾਪਟਰ ਵੀ ਉਹਨਾਂ ਲੋਕਾਂ ਦੀ ਸਹਾਇਤਾ ਲਈ ਛੱਡਤਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਪੰਜਾਬ ਦਾ, ਜਦੋਂ ਵੀ ਕਦੇ ਹੜ੍ਹਾਂ ਦੀ ਮਾਰ ਪੈਂਦੀ ਤੇ ਹੁੰਦਾ ਤੇ ਕਈ ਦਹਾਕੇ ਉਹ ਭਰਪਾਈ ਨਹੀਂ ਹੁੰਦੀ। ਉਸੇ ਲੜੀ ਦੇ ਤਹਿਤ ਅਸੀਂ ਅੰਦਾਜ਼ਾ ਸਾਡਾ ਹੈਗਾ ਵੀ 15,000 ਕਿੱਟ ਅਸੀਂ ਇੱਕ ਹਫਤੇ ਦੇ ਵਿੱਚ ਅਸੀਂ ਵੱਖ-ਵੱਖ ਪੰਜਾਬ ਦੇ ਜਿੱਥੇ-ਜਿੱਥੇ ਵੀ ਸਾਡੇ ਮਿਲਕ ਪਲਾਂਟ ਆ ਉੱਥੋਂ ਅਸੀਂ ਰਵਾਨਾ ਕਰਨੇ ਨੇ, ਤਾਂ ਕਿ 15,000 ਪਰਿਵਾਰਾਂ ਨੂੰ ਅਸੀਂ ਜਿਹੜਾ ਅਸੀਂ ਆਪਣਾ ਮਿਲਕ ਫੈਡ ਵੱਲੋਂ ਜਿਹੜਾ ਅਸੀਂ ਰਾਸ਼ਨ ਦੀਆਂ ਕਿੱਟਾਂ ਪਹੁੰਚਾ ਸਕੀਏ।
ਜੀ, ਕਿੰਨਾ ਰਾਸ਼ਨ ਭੇਜਿਆ ਗਿਆ ਅੱਜ? ਇੱਕ ਕਿੱਟ ਦੇ ਵਿੱਚ ਕਿੰਨਾ ਰਾਸ਼ਨ ਹੈ? ਕਿਸ ਢੰਗ ਦੇ ਨਾਲ ਆ ਰਾਸ਼ਨ ਉਹਨਾਂ ਦੀ ਮਦਦ ਕਰ ਪਾਊਗਾ?
ਇੱਕ ਕਿੱਟ ਦੇ ਵਿੱਚ ਜੀ ਜਿਵੇਂ ਆਟਾ ਹੈ, ਚਾਵਲ ਹੈ, ਚੀਨੀ ਹੈ, ਚਾਹ ਪੱਤੀ ਹੈ, ਬ੍ਰੈਡ ਹੈ, ਪਾਣੀ ਹੈ, ਸੁੱਕਾ ਦੁੱਧ ਹੈ ਤੇ ਮਤਲਬ ਇੱਕ ਕਿੱਟ ਲਗਭਗ ਇੱਕ ਪਰਿਵਾਰ ਲਈ ਅਸੀਂ ਤਿਆਰ ਕੀਤੀ ਹੈ, ਜਿਹਦੇ 'ਚ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਲਗਭਗ ਹੈਗੀਆਂ ਜੀ।
ਹਾਂ ਸ਼ੇਰਗਿੱਲ ਸਾਹਿਬ, ਅਗਰ ਗੱਲ ਕਰੀਏ ਵੱਡਾ ਰਕਬਾ ਜਿਹੜਾ ਪ੍ਰਭਾਵਿਤ ਹੋ ਰਿਹਾ, ਪਸ਼ੂਆਂ ਦਾ ਚਾਰਾ ਨਹੀਂ ਮਿਲ ਰਿਹਾ, ਲੋਕਾਂ ਨੂੰ ਖਾਣ ਲਈ ਸਮਾਨ ਨਹੀਂ ਮਿਲ ਰਿਹਾ, ਔਰ ਤੁਸੀਂ ਇੱਥੋਂ ਟਰੱਕ ਤੇ ਰਵਾਨਾ ਕਰ ਦਿੱਤੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਨ੍ਹਾਂ 'ਚ ਪਹੁੰਚ ਕਰਨੀ ਵੀ ਮੁਸ਼ਕਿਲ ਹੋ ਚੁੱਕੀ ਹੈ, ਕਈ ਪਿੰਡ ਇਹੋ ਜਿਹੇ ਨੇ ਜਿਨ੍ਹਾਂ ਦਾ ਲਿੰਕ ਵੀ ਕੱਟ ਚੁੱਕਿਆ ਹੈ ਮੇਨ ਰੂਟ ਤੋਂ, ਉੱਥੇ ਆ ਮਦਦ ਕਿਸ ਤਰ੍ਹਾਂ ਪਹੁੰਚਾਈ ਜਾਏਗੀ? ਬੋਟ ਦੇ ਰਾਹੀਂ ਅੱਗੇ ਆ ਮਦਦ ਪਹੁੰਚਾਓਗੇ ਜਾਂ ਫਿਰ ਸੀਐਮ ਸਾਹਿਬ ਦਾ ਜਿਹੜਾ ਹੈਲੀਕਾਪਟਰ ਲੱਗਿਆ ਹੋਇਆ ਉਸ ਦੇ ਰਾਹੀਂ ਆ ਮਦਦ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਹੋਊਗੀ?
ਨਹੀਂ, ਦੇਖੋ ਉੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੇ ਸਾਰੇ ਲਗਭਗ ਇੰਤਜ਼ਾਮ ਕੀਤੇ ਹੋਏ ਨੇ। ਡੀਸੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਹੈ। ਅੱਜ ਦਾ ਜਿਹੜਾ ਸਾਡਾ ਰਾਸ਼ਨ ਹੈ ਗੁਰਦਾਸਪੁਰ ਡਿਸਟ੍ਰਿਕਟ 'ਚ ਜਾ ਰਿਹਾ ਤੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉੱਥੇ ਸਾਡੀ ਡੀਸੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ ਤੇ ਸਾਡੇ ਉੱਥੇ ਦੇ ਲੋਕਲ ਲਾਲਚੰਦ ਕਟਾਰੂ ਚੱਕ ਜੀ ਮਿਨਿਸਟਰ ਸਾਹਿਬ ਹੈ, ਹੋਰ ਵੀ ਸਾਡੇ ਐਮਐਲਏ ਸਾਹਿਬਾਨ ਹੈ ਉੱਥੇ ਮੌਜੂਦ ਹੈ ਤੇ ਉਹਨਾਂ ਕੋਲ ਸਾਡਾ ਪੂਰਾ ਬੋਰਡ ਆ ਜਿਹੜਾ Mohali ਦਾ, ਉਹਦੇ ਮੈਂਬਰ ਡਾਇਰੈਕਟਰ ਸਾਹਿਬਾਨ ਤੇ ਸਾਡੇ ਮੁਲਾਜ਼ਮ ਵੀਰ ਇੱਥੋਂ ਜਿਹੜੇ ਦੋ ਤਿੰਨ ਗੱਡੀਆਂ ਸਾਡੀਆਂ ਭਰ ਕੇ ਉਹ ਨਾਲ ਜਾਣਗੀਆਂ। ਤੇ ਅਸੀਂ ਜਿਹੜੀ ਕਿੱਟ ਹੈ ਗਾਈਡਲਾਈਨਸ ਉਹਨਾਂ ਦੀਆਂ ਹੋਣਗੀਆਂ ਤੇ ਜਿਹੜਾ ਸਮਾਨ ਅਸੀਂ ਦੇਣਾ ਅਸੀਂ ਜ਼ਰੂਰਤਮੰਦਾਂ ਨੂੰ ਅਸੀਂ ਆਪਣੇ ਹੱਥੀਂ ਦੇਣਾ ਇਸ।
ਡਿਮਾਂਡ ਕਿੰਨੀ ਆਈ ਹੈ ਤੁਹਾਡੇ ਕੋਲ?
ਡਿਮਾਂਡ ਤਾਂ ਹੁਣ ਅੱਜ ਅਸੀਂ ਸ਼ੁਰੂ ਕੀਤਾ ਜੀ, ਸਾਡਾ ਟੀਚਾ 15,000 ਦਾ ਤੇ ਜੇ ਹੋਰ ਵੀ ਲੋੜ ਪਈ ਤਾਂ ਅਸੀਂ ਹੋਰ ਵੀ ਮਦਦ ਕਰਾਂਗੇ।
15। ਬਿਲਕੁਲ, ਦੇਖੋ ਗੱਡੀਆਂ ਤਿਆਰ ਹੋ ਚੁੱਕੀਆਂ ਨੇ, ਰਾਸ਼ਨ ਸਮੱਗਰੀ ਤਿਆਰ ਹੋ ਚੁੱਕੀ ਹੈ ਔਰ ਆਹ ਰਾਸ਼ਨ ਸਮੱਗਰੀ ਹੁਣ ਸਿੱਧੀ ਗੁਰਦਾਸਪੁਰ ਭੇਜੀ ਜਾ ਰਹੀ ਹੈ। ਐਮਡੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਸਮਾਂ ਲੱਗਿਆ 15,000 ਕਿੱਟਾਂ ਨੂੰ, ਕਿੰਨਾ ਸਮਾਂ ਲੱਗ ਜੂਗਾ ਤਿਆਰ ਕਰਨ ਵਿੱਚ?
ਇਹ ਜਿੰਨਾ ਸਾਨੂੰ ਇੱਕਦਮ ਇਹ ਸਿਚੁਏਸ਼ਨ ਇੰਨੀ ਵਰਸਨ ਹੋਈ ਹੈ ਤੇ ਸਰਕਾਰ ਵੱਲੋਂ ਹਦਾਇਤ ਸੀਗੀ ਔਰ ਚੇਅਰਮੈਨ ਸਾਹਿਬ ਬਿਲਕੁਲ ਪ੍ਰਧਾਨਗੀ ਕਰਦੇ ਪਏ ਨੇ ਇਸ ਪ੍ਰੋਜੈਕਟ ਦੀ ਔਰ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਹੈਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ, ਪੋਲੀਟੀਕਲ ਲੀਡਰਸ਼ਿਪ ਦੇ ਨਾਲ ਵੀ। ਔਰ ਇਹ ਜਿੱਦਾਂ ਅਸੀਂ ਦੋ ਟਰੱਕ ਅੱਜ ਭੇਜੇ ਹੈਗੇ ਹੈ, ਲੋੜ ਅਨੁਸਾਰ ਇਹ ਕਿਸੇ ਵੀ ਲੈਵਲ ਤੇ ਅਸੀਂ ਸਕੇਲ ਅਪ ਕਰ ਸਕਦੇ ਹਾਂ। ਔਰ ਸਾਨੂੰ ਸਿਰਫ Mohali ਤੋਂ ਅੱਜ ਅਸੀਂ ਸਿੰਬੋਲਿਕਲੀ ਅੱਜ ਭੇਜੇ ਹੈ, ਲੇਕਿਨ ਅਦਰਵਾਈਜ਼ ਸਾਡੇ ਜਿਹੜੇ 15 ਪਲਾਂਟ ਹੈਗੇ ਨੇ, ਹਰੇਕ ਦੂਜੇ ਜ਼ਿਲ੍ਹੇ ਵਿੱਚ ਸਾਡਾ ਇੱਕ ਪਲਾਂਟ ਹੈਗਾ, ਉੱਥੋਂ ਅਸੀਂ ਲੋਕਲੀ ਮੋਬਿਲਾਈਜ਼ ਕਰਾਂਗੇ, ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਵਾ ਦਾਂਗੇ ਔਰ ਜਿੱਥੇ ਜਿੱਥੇ ਜੋ ਜੋ ਡਿਮਾਂਡ ਸਾਨੂੰ ਪ੍ਰਸ਼ਾਸਨ ਕਹੀ ਜਾਏਗਾ, ਉਹ ਅਸੀਂ ਨਾਲ ਦੀ ਨਾਲ ਮੀਟ ਕਰੀ ਜਾਵਾਂਗੇ।
ਯਾਨੀ ਲੋਕਲੀ ਜਿੱਥੇ ਵੀ ਲੋਕਲ ਪੁਆਇੰਟ ਹੈਗੇ ਨੇ, ਪਲਾਂਟ ਹੈਗੇ ਨੇ, ਉੱਥੋਂ ਵੀ ਰਾਸ਼ਨ ਇਸੇ ਤਰ੍ਹਾਂ ਦੇ ਨਾਲ ਕਿੱਟਾਂ ਤਿਆਰ ਹੋ ਰਹੀਆਂ ਨੇ।
ਹਾਂਜੀ।
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਰਾਹਤ ਸਮੱਗਰੀ ਲਗਾਤਾਰ ਪਹੁੰਚਾਉਣ ਦਾ ਸਿਲਸਿਲਾ ਜਾਰੀ ਹੈ। ਤੁਹਾਨੂੰ ਤਸਵੀਰ ਵੀ ਵਿਖਾ ਰਹੇ ਹਾਂ, ਮਿਲਕ ਫੈਡ ਦੀ ਤਸਵੀਰ ਹੈ ਜਿੱਥੋਂ ਅੱਜ ਆ ਟਰੱਕ ਜਿਹੜੇ ਨੇ ਗੁਰਦਾਸਪੁਰ ਨੂੰ ਰਵਾਨਾ ਕੀਤੇ ਜਾ ਰਹੇ ਨੇ। ਹਰ ਕੋਈ ਆਪਣੇ ਢੰਗ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਨ ਲਈ ਅੱਗੇ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਸਿਚੁਏਸ਼ਨ ਕਾਫੀ ਪੈਨਿਕ ਵਾਲੀ ਬਣੀ ਹੋਈ ਹੈ, ਕ੍ਰਿਟੀਕਲ ਬਣੀ ਹੋਈ ਹੈ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਜਿਹੜਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਔਰ ਇਸੇ ਕਰਕੇ ਹੇਠਲੇ ਇਲਾਕੇ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਨੇ। ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਸਰਕਾਰ ਦੀ ਡਾਇਰੈਕਸ਼ਨਾਂ ਜਿਹੜੀਆਂ ਨੇ ਕਲੀਅਰ ਨੇ ਕਿ ਕੋਈ ਵੀ ਰਾਸ਼ਨ ਤੋਂ ਵਾਂਝੇ ਨਾ ਰਹਿ ਜਾਏ। ਇਸੇ ਕਰਕੇ ਆ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਨੇ ਹੁਣ ਤਿਆਰ ਹੋ ਚੁੱਕੀਆਂ ਨੇ। ਆਉਣ ਵਾਲੇ ਸਮਾਂ 'ਚ ਹੋਰ ਵੀ ਆ ਕਿੱਟਾਂ ਇਸੇ ਢੰਗ ਦੇ ਨਾਲ ਤਿਆਰ ਹੋਣਗੀਆਂ ਔਰ ਆ ਰਾਹਤ ਸਮੱਗਰੀ ਜਿਹੜੀ ਹੈ ਉਹ ਲੋਕਾਂ ਕੋਲ ਪਹੁੰਚਾਈ ਜਾਏਗੀ ਤਾਂ ਕਿ ਉਹਨਾਂ ਨੂੰ ਫੌਰੀ ਤੌਰ ਤੇ ਰਾਹਤ ਮੁਹੱਈਆ ਕਰਾਈ ਜਾ ਸਕੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Mohali. ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੇਲ ਰਿਹਾ ਔਰ ਇਸੀ ਮਾਰ ਨੂੰ ਵੇਖਦੇ ਹੋਏ ਜਿਹੜੀ ਰਾਹਤ ਸਮੱਗਰੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਉਣ ਦਾ ਸਿਲਸਿਲਾ ਸਰਕਾਰ ਦੀ ਤਰਫੋਂ ਲਗਾਤਾਰ ਜਾਰੀ ਹੈ। ਸਰਕਾਰ ਦੇ ਮੰਤਰੀਆਂ ਦੀ ਗੱਲ ਕਰੀਏ, ਖੁਦ ਮੁੱਖ ਮੰਤਰੀ ਦੀ ਗੱਲ ਕਰੀਏ ਜਾਂ ਫਿਰ ਵਿਧਾਇਕਾਂ ਦੀ ਗੱਲ ਕਰੀਏ, ਹਰ ਕੋਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਤਤਪਰ ਨਜ਼ਰ ਆ ਰਿਹਾ। ਔਰ ਅੱਜ ਅਸੀਂ Mohali ਦੇ ਵਿੱਚ ਮੌਜੂਦ ਹਾਂ। ਮਿਲਕ ਫੈਡ ਦੀ ਤਰਫੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਕਿ ਇੱਥੇ ਜਿਹੜੇ ਰਾਹਤ ਸਮੱਗਰੀ ਹੈ ਇੱਥੋਂ ਟਰੱਕ ਭਰ ਕੇ ਭੇਜੇ ਜਾ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਸਮੱਗਰੀ ਵੀ ਵਿਖਾ ਦਿੰਨੇ ਆ ਕਿਉਂਕਿ ਇਸ ਵੇਲੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਰਾਸ਼ਨ ਦੀ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ। ਰਾਸ਼ਨ ਦੇ ਵਿੱਚ ਜਿਸ ਢੰਗ ਦੇ ਨਾਲ ਅਸੀਂ ਚੌਲ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ, ਚਾਹ ਪੱਤੀ, ਚੀਨੀ, ਆਟੇ ਦੀ ਗੱਲ ਕਰੀਏ, ਬ੍ਰੈਡ ਦੀ ਗੱਲ ਕਰੀਏ, ਬਿਸਕਟ ਦੇ ਪੈਕਟਾਂ ਦੀ ਗੱਲ ਕਰੀਏ, ਸੁੱਕਾ ਰਾਸ਼ਨ ਜਿਹੜਾ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਹਰ ਸੰਭਵ ਮਦਦ ਹੋ ਸਕੇ। ਨਰਿੰਦਰ ਸਿੰਘ ਸ਼ੇਰਗਿੱਲ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ। ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇ ਨਾਲ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਨ ਲਈ ਤਿਆਰ ਹੋਏ ਹੋ ਔਰ ਕਿੰਨੇ ਟਰੱਕ ਕਿਸ ਕਿਸ ਇਲਾਕੇ ਦੇ ਵਿੱਚ ਭੇਜੇ ਜਾ ਰਹੇ ਨੇ?
ਦੇਖੋ ਜੀ, ਪੰਜਾਬ ਤੇ ਹਮੇਸ਼ਾ ਹੜ੍ਹਾਂ ਦੀ ਮਾਰ ਪੈਂਦੀ ਰਹੀ ਹੈ। ਪਿਛਲੇ ਜਦੋਂ ਤੋਂ ਸਾਡਾ ਮਿਲਕ ਫੈਡ ਅਦਾਰਾ ਬਣਿਆ ਉਦੋਂ ਤੋਂ ਹੀ, ਕਿਉਂਕਿ ਸਾਡਾ ਅਦਾਰਾ ਜਿਹੜਾ ਕਿਸਾਨੀ ਨਾਲ ਸੰਬੰਧਿਤ ਅਦਾਰਾ, ਇਸ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਹੜ੍ਹਾਂ ਦੀ ਮਾਰ ਉਹਦੇ ਪ੍ਰਭਾਵਿਤ ਵੀ ਕਿਸਾਨ ਹੀ ਹੁੰਦੇ ਨੇ ਜਾਂ ਸਾਡੇ ਮਜ਼ਦੂਰ ਵੀਰ। ਤੇ ਉਸੇ ਲੜੀ ਦੇ ਤਹਿਤ ਅਸੀਂ ਅੱਜ 700 ਕਿੱਟ ਆ ਜਿਹੜੀ 700 ਪਰਿਵਾਰਾਂ ਲਈ ਅਸੀਂ ਰਾਸ਼ਨ ਤਿਆਰ ਕੀਤਾ ਤੇ ਉਹਦੇ 2 ਟਰੱਕ ਅਸੀਂ ਅੱਜ ਰਵਾਨਾ ਕਰਨੇ ਨੇ, ਕਰ ਵੀ ਚੁੱਕੇ ਹਾਂ ਤੇ ਹੋਰ ਵੀ ਸਮਾਨ ਜਾਣਾ। ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਵੇਂ ਤੁਸੀਂ ਕੱਲ੍ਹ ਵੇਖਿਆ ਹੀ ਹੈ ਵੀ ਉਹਨਾਂ ਨੇ ਉੱਥੇ ਆਪਣਾ ਹੈਲੀਕਾਪਟਰ ਵੀ ਉਹਨਾਂ ਲੋਕਾਂ ਦੀ ਸਹਾਇਤਾ ਲਈ ਛੱਡਤਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਪੰਜਾਬ ਦਾ, ਜਦੋਂ ਵੀ ਕਦੇ ਹੜ੍ਹਾਂ ਦੀ ਮਾਰ ਪੈਂਦੀ ਤੇ ਹੁੰਦਾ ਤੇ ਕਈ ਦਹਾਕੇ ਉਹ ਭਰਪਾਈ ਨਹੀਂ ਹੁੰਦੀ। ਉਸੇ ਲੜੀ ਦੇ ਤਹਿਤ ਅਸੀਂ ਅੰਦਾਜ਼ਾ ਸਾਡਾ ਹੈਗਾ ਵੀ 15,000 ਕਿੱਟ ਅਸੀਂ ਇੱਕ ਹਫ਼ਤੇ ਦੇ ਵਿੱਚ ਅਸੀਂ ਵੱਖ-ਵੱਖ ਪੰਜਾਬ ਦੇ ਜਿੱਥੇ-ਜਿੱਥੇ ਵੀ ਸਾਡੇ ਮਿਲਕ ਪਲਾਂਟ ਆ ਉੱਥੋਂ ਅਸੀਂ ਰਵਾਨਾ ਕਰਨੇ ਨੇ ਤਾਂ ਕਿ 15,000 ਪਰਿਵਾਰਾਂ ਨੂੰ ਅਸੀਂ ਜਿਹੜਾ ਅਸੀਂ ਆਪਣਾ ਮਿਲਕ ਫੈਡ ਵੱਲੋਂ ਜਿਹੜਾ ਅਸੀਂ ਰਾਸ਼ਨ ਦੀਆਂ ਕਿੱਟਾਂ ਪਹੁੰਚਾ ਸਕੀਏ।
ਜੀ, ਕਿੰਨਾ ਰਾਸ਼ਨ ਭੇਜਿਆ ਗਿਆ ਅੱਜ? ਇੱਕ ਕਿੱਟ ਦੇ ਵਿੱਚ ਕਿੰਨਾ ਰਾਸ਼ਨ ਹੈ? ਕਿਸ ਢੰਗ ਦੇ ਨਾਲ ਆ ਰਾਸ਼ਨ ਉਹਨਾਂ ਦੀ ਮਦਦ ਕਰ ਪਾਊਗਾ?
ਇੱਕ ਕਿੱਟ ਦੇ ਵਿੱਚ ਜੀ ਜਿਵੇਂ ਆਟਾ ਹੈ, ਚਾਵਲ ਹੈ, ਚੀਨੀ ਹੈ, ਚਾਹ ਪੱਤੀ ਹੈ, ਬ੍ਰੈਡ ਹੈ, ਪਾਣੀ ਹੈ, ਸੁੱਕਾ ਦੁੱਧ ਹੈ ਤੇ ਮਤਲਬ ਇੱਕ ਕਿੱਟ ਲਗਭਗ ਇੱਕ ਪਰਿਵਾਰ ਲਈ ਅਸੀਂ ਤਿਆਰ ਕੀਤੀ ਹੈ, ਜਿਹਦੇ 'ਚ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਲਗਭਗ ਹੈਗੀਆਂ ਜੀ।
ਹਾਂ ਸ਼ੇਰਗਿੱਲ ਸਾਹਿਬ, ਅਗਰ ਗੱਲ ਕਰੀਏ, ਵੱਡਾ ਰਕਬਾ ਜਿਹੜਾ ਪ੍ਰਭਾਵਿਤ ਹੋ ਰਿਹਾ, ਪਸ਼ੂਆਂ ਦਾ ਚਾਰਾ ਨਹੀਂ ਮਿਲ ਰਿਹਾ, ਲੋਕਾਂ ਨੂੰ ਖਾਣ ਲਈ ਸਮਾਨ ਨਹੀਂ ਮਿਲ ਰਿਹਾ ਔਰ ਤੁਸੀਂ ਇੱਥੋਂ ਟਰੱਕ ਤੇ ਰਵਾਨਾ ਕਰ ਦਿੱਤੇ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ 'ਚ ਪਹੁੰਚ ਕਰਨੀ ਵੀ ਮੁਸ਼ਕਿਲ ਹੋ ਚੁੱਕੀ ਹੈ, ਕਈ ਪਿੰਡ ਇਹੋ ਜਿਹੇ ਨੇ ਜਿਨ੍ਹਾਂ ਦਾ ਲਿੰਕ ਵੀ ਕੱਟ ਚੁੱਕਿਆ ਹੈ ਮੇਨ ਰੂਟ ਤੋਂ, ਉੱਥੇ ਆ ਮਦਦ ਕਿਸ ਤਰ੍ਹਾਂ ਪਹੁੰਚਾਈ ਜਾਏਗੀ? ਬੋਟ ਦੇ ਰਾਹੀਂ ਅੱਗੇ ਆ ਮਦਦ ਪਹੁੰਚਾਓਗੇ ਜਾਂ ਫਿਰ ਸੀਐਮ ਸਾਹਿਬ ਦਾ ਜਿਹੜਾ ਹੈਲੀਕਾਪਟਰ ਲੱਗਿਆ ਹੋਇਆ ਉਸ ਦੇ ਰਾਹੀਂ ਆ ਮਦਦ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਹੋਊਗੀ?
ਨਹੀਂ, ਦੇਖੋ, ਉੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਸਾਰੇ ਲਗਭਗ ਇੰਤਜ਼ਾਮ ਕੀਤੇ ਹੋਏ ਨੇ। ਡੀਸੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਹੈ। ਅੱਜ ਦਾ ਜਿਹੜਾ ਸਾਡਾ ਰਾਸ਼ਨ ਹੈ ਗੁਰਦਾਸਪੁਰ ਡਿਸਟ੍ਰਿਕਟ 'ਚ ਜਾ ਰਿਹਾ ਤੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਉੱਥੇ ਸਾਡੀ ਡੀਸੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ ਤੇ ਸਾਡੇ ਉੱਥੇ ਦੇ ਲੋਕਲ ਲਾਲਚੰਦ ਕਟਾਰੂ ਚੱਕ ਜੀ ਮਿਨਿਸਟਰ ਸਾਹਿਬ ਹੈ, ਹੋਰ ਵੀ ਸਾਡੇ ਐਮਐਲਏ ਸਾਹਿਬਾਨ ਹੈ ਉੱਥੇ ਮੌਜੂਦ ਹੈ ਤੇ ਉਹਨਾਂ ਕੋਲ ਸਾਡਾ ਪੂਰਾ ਬੋਰਡ ਹੈ ਜਿਹੜਾ Mohali ਦਾ, ਉਹਦੇ ਮੈਂਬਰ ਡਾਇਰੈਕਟਰ ਸਾਹਿਬਾਨ ਤੇ ਸਾਡੇ ਮੁਲਾਜ਼ਮ ਵੀਰ ਇੱਥੋਂ ਜਿਹੜੇ ਦੋ ਤਿੰਨ ਗੱਡੀਆਂ ਸਾਡੀਆਂ ਭਰ ਕੇ ਉਹ ਨਾਲ ਜਾਣਗੀਆਂ ਤੇ ਅਸੀਂ ਜਿਹੜੀ ਕਿੱਟ ਹੈ, ਗਾਈਡਲਾਈਨਸ ਉਹਨਾਂ ਦੀਆਂ ਹੋਣਗੀਆਂ ਤੇ ਜਿਹੜਾ ਸਮਾਨ ਅਸੀਂ ਦੇਣਾ, ਅਸੀਂ ਜ਼ਰੂਰਤਮੰਦਾਂ ਨੂੰ ਅਸੀਂ ਆਪਣੇ ਹੱਥੀਂ ਦੇਣਾ ਇਸ।
ਡਿਮਾਂਡ ਕਿੰਨੀ ਆਈ ਹੈ ਤੁਹਾਡੇ ਕੋਲ?
ਡਿਮਾਂਡ ਤਾਂ ਹੁਣ ਅੱਜ ਅਸੀਂ ਸ਼ੁਰੂ ਕੀਤਾ ਜੀ, ਸਾਡਾ ਟੀਚਾ 15,000 ਦਾ ਤੇ ਜੇ ਹੋਰ ਵੀ ਲੋੜ ਪਈ ਤਾਂ ਅਸੀਂ ਹੋਰ ਵੀ ਮਦਦ ਕਰਾਂਗੇ।
15। ਬਿਲਕੁਲ, ਦੇਖੋ ਗੱਡੀਆਂ ਤਿਆਰ ਹੋ ਚੁੱਕੀਆਂ ਨੇ, ਰਾਸ਼ਨ ਸਮੱਗਰੀ ਤਿਆਰ ਹੋ ਚੁੱਕੀ ਹੈ ਔਰ ਆਹ ਰਾਸ਼ਨ ਸਮੱਗਰੀ ਹੁਣ ਸਿੱਧੀ ਗੁਰਦਾਸਪੁਰ ਭੇਜੀ ਜਾ ਰਹੀ ਹੈ। ਐਮਡੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਸਮਾਂ ਲੱਗਿਆ 15,000 ਕਿੱਟਾਂ ਨੂੰ, ਕਿੰਨਾ ਸਮਾਂ ਲੱਗ ਜਾਊਗਾ ਤਿਆਰ ਕਰਨ ਵਿੱਚ?
ਇਹ ਜਿੰਨਾ ਸਾਨੂੰ ਇੱਕਦਮ ਇਹ ਸਿਚੁਏਸ਼ਨ ਇੰਨੀ ਵਰਸਨ ਹੋਈ ਹੈ ਤੇ ਸਰਕਾਰ ਵੱਲੋਂ ਹਦਾਇਤ ਸੀਗੀ ਔਰ ਚੇਅਰਮੈਨ ਸਾਹਿਬ ਬਿਲਕੁਲ ਪ੍ਰਧਾਨਗੀ ਕਰਦੇ ਪਏ ਨੇ ਇਸ ਪ੍ਰੋਜੈਕਟ ਦੀ ਔਰ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਹੈਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ, ਪੋਲੀਟੀਕਲ ਲੀਡਰਸ਼ਿਪ ਦੇ ਨਾਲ ਵੀ। ਔਰ ਇਹ ਜਿੱਦਾਂ ਅਸੀਂ ਦੋ ਟਰੱਕ ਅੱਜ ਭੇਜੇ ਹੈਗੇ ਹੈ, ਲੋੜ ਅਨੁਸਾਰ ਇਹ ਕਿਸੇ ਵੀ ਲੈਵਲ ਤੇ ਅਸੀਂ ਸਕੇਲ ਅਪ ਕਰ ਸਕਦੇ ਹਾਂ। ਔਰ ਸਾਨੂੰ ਸਿਰਫ Mohali ਤੋਂ ਅੱਜ ਅਸੀਂ ਸਿੰਬੋਲਿਕਲੀ ਅੱਜ ਭੇਜੇ ਹੈ, ਲੇਕਿਨ ਅਦਰਵਾਈਜ਼ ਸਾਡੇ ਜਿਹੜੇ 15 ਪਲਾਂਟ ਹੈਗੇ ਨੇ, ਹਰੇਕ ਦੂਜੇ ਜ਼ਿਲ੍ਹੇ ਵਿੱਚ ਸਾਡਾ ਇੱਕ ਪਲਾਂਟ ਹੈਗਾ, ਉੱਥੋਂ ਅਸੀਂ ਲੋਕਲੀ ਮੋਬਿਲਾਈਜ਼ ਕਰਾਂਗੇ, ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਵਾ ਦਾਂਗੇ ਔਰ ਜਿੱਥੇ ਜਿੱਥੇ ਜੋ ਜੋ ਡਿਮਾਂਡ ਸਾਨੂੰ ਪ੍ਰਸ਼ਾਸਨ ਕਹੀ ਜਾਏਗਾ, ਉਹ ਅਸੀਂ ਨਾਲ ਦੀ ਨਾਲ ਮੀਟ ਕਰੀ ਜਾਵਾਂਗੇ।
ਯਾਨੀ ਲੋਕਲੀ ਜਿੱਥੇ ਵੀ ਲੋਕਲ ਪੁਆਇੰਟ ਹੈਗੇ ਨੇ, ਪਲਾਂਟ ਹੈਗੇ ਨੇ, ਉੱਥੋਂ ਵੀ ਰਾਸ਼ਨ ਇਸੇ ਤਰ੍ਹਾਂ ਦੇ ਨਾਲ ਕਿੱਟਾਂ ਤਿਆਰ ਹੋ ਰਹੀਆਂ ਨੇ।
ਹਾਂਜੀ।
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਰਾਹਤ ਸਮੱਗਰੀ ਲਗਾਤਾਰ ਪਹੁੰਚਾਉਣ ਦਾ ਸਿਲਸਿਲਾ ਜਾਰੀ ਹੈ। ਤੁਹਾਨੂੰ ਤਸਵੀਰ ਵੀ ਵਿਖਾ ਰਹੇ ਹਾਂ, ਮਿਲਕ ਫੈਡ ਦੀ ਤਸਵੀਰ ਹੈ ਜਿੱਥੋਂ ਅੱਜ ਆ ਟਰੱਕ ਜਿਹੜੇ ਨੇ ਗੁਰਦਾਸਪੁਰ ਨੂੰ ਰਵਾਨਾ ਕੀਤੇ ਜਾ ਰਹੇ ਨੇ। ਹਰ ਕੋਈ ਆਪਣੇ ਢੰਗ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਨ ਲਈ ਅੱਗੇ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਸਿਚੁਏਸ਼ਨ ਕਾਫੀ ਪੈਨਿਕ ਵਾਲੀ ਬਣੀ ਹੋਈ ਹੈ, ਕ੍ਰਿਟੀਕਲ ਬਣੀ ਹੋਈ ਹੈ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਜਿਹੜਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਔਰ ਇਸੇ ਕਰਕੇ ਹੇਠਲੇ ਇਲਾਕੇ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਨੇ। ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਸਰਕਾਰ ਦੀ ਡਾਇਰੈਕਸ਼ਨਾਂ ਜਿਹੜੀਆਂ ਨੇ ਕਲੀਅਰ ਨੇ ਕਿ ਕੋਈ ਵੀ ਰਾਸ਼ਨ ਤੋਂ ਵਾਂਝੇ ਨਾ ਰਹਿ ਜਾਏ। ਇਸੇ ਕਰਕੇ ਆ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਨੇ ਹੁਣ ਤਿਆਰ ਹੋ ਚੁੱਕੀਆਂ ਨੇ। ਆਉਣ ਵਾਲੇ ਸਮਾਂ 'ਚ ਹੋਰ ਵੀ ਆ ਕਿੱਟਾਂ ਇਸੇ ਢੰਗ ਦੇ ਨਾਲ ਤਿਆਰ ਹੋਣਗੀਆਂ ਔਰ ਆ ਰਾਹਤ ਸਮੱਗਰੀ ਜਿਹੜੀ ਹੈ ਉਹ ਲੋਕਾਂ ਕੋਲ ਪਹੁੰਚਾਈ ਜਾਏਗੀ ਤਾਂ ਕਿ ਉਹਨਾਂ ਨੂੰ ਫੌਰੀ ਤੌਰ ਤੇ ਰਾਹਤ ਮੁਹੱਈਆ ਕਰਾਈ ਜਾ ਸਕੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Mohali.